ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਮਹੀਨੇ ਦੀ ਤਰ੍ਹਾਂ ਪੂਰਨਮਾਸ਼ੀ ਵਾਲੇ ਦਿਨ ਜੋ ਕਿ ਨਾਨਕਸਰ ਕਲੇਰਾ ਬੱਸ ਜਾਂਦੀ ਹੈ ਸੰਗਤਾਂ ਦੇ ਸਹਿਯੋਗ ਦੇ ਨਾਲ, ਵੀਰਾਂ ਦੇ ਪਿਆ- ਪਿਆਰ ਦੇ ਨਾਲ। ਔਰ ਮੈਂ ਧੰਨਵਾਦ ਕਰਦਾ ਗੁਰੂ ਗ੍ਰੰਥ ਸਾਹਿਬ ਜੀ ਦੇ ਮਹਾਰਾਜ ਦਾ, ਜਿਨ੍ਹਾਂ ਦੀ ਓਟ ਆਸਰਾ ਲੈ ਕੇ ਅਸੀਂ ਬਹੁਤ ਲੰਬੇ ਸਮੇਂ ਤੋਂ ਇਹ ਸੇਵਾ ਕਰਦੇ ਆ ਰਹੇ ਹਾਂ, ਔਰ ਸੰਗਤਾਂ ਦਾ ਸਹਿਯੋਗ, ਵੀਰਾਂ ਦਾ ਪਿਆਰ। ਇਹ ਸਾਰੇ ਇਸ ਜਿਹੜਾ ਯਾਤਰਾਵਾਂ ਨੇ, ਇਹ ਸੰਗਤ ਦੇ ਸਹਿਯੋਗ ਨਾਲ ਹੁੰਦੀਆਂ ਨੇ ਔਰ ਵੀਰਾਂ ਦੇ ਪਿਆਰ ਨਾਲ ਹੁੰਦੀਆਂ ਨੇ। ਹਮੇਸ਼ਾ ਹੀ ਕਹਿੰਦੇ ਆ, ਨਾਨਕਸਰ ਕਲੇਰਾ ਜਗਰਾਉਂ ਪੂਰਨਮਾਸ਼ੀ ਵਾਲੇ ਦਿਨ ਬਿਲਕੁਲ ਫ੍ਰੀ ਹੋ ਜਾਂਦੀ ਹੈ। ਉਹ ਨਾਨਕਸਰ ਤੋਂ ਇਲਾਵਾ ਜਿਹੜੀ ਹਰ ਮਹੀਨੇ ਹੁਣ ਨਵੀਂ ਇੱਕ ਜਿਹੜੀ ਲਹਿਰ ਚਾਲੂ ਕੀਤੀ, ਦਸ ਰੁਪਏ ਸੇਵਾ ਦਰਬਾਰ ਸਾਹਿਬ ਲਈ। ਇਸ ਵਾਰੀ ਸਾਰਿਆਂ ਨੇ ਦੇਖਿਆ ਵੀ ਬੈਨਰ ਗੋਇੰਦਵਾਲ ਸਾਹਿਬ, ਉਸ ਤੋਂ ਇਲਾਵਾ ਦਰਬਾਰ ਸਾਹਿਬ ਦਸ ਰੁਪਏ ਕਿਰਾਇਆ ਬੁਕਿੰਗ ਚਾਰਜ। ਉਹ ਇੱਕ ਕਿਰਾਇਆ ਨਹੀਂ ਹੈ, ਇੱਕ ਬੁਕਿੰਗ ਚਾਰਜ ਹੈ, ਜਿਹੜੀ ਸੰਗਤ ਦੀ ਗਿਣਤੀ ਹੋ ਜਾਵੇ ਕਿ ਵੀ ਇੰਨੇ ਕੁ ਸੰਗਤ ਜਾ ਸਕੇ। ਫਰੀ ਦਾ ਮਤਲਬ ਹੈ ਵੀ ਦੋ ਸੌ ਬੰਦਾ ਜਾਂ ਤਿੰਨ ਸੌ ਬੰਦੇ ਦਾ ਸਾਡੇ ਕੋਲ ਇੰਨਾ ਅਰੇਂਜਮੈਂਟ ਨਹੀਂ ਹੈ ਜਿਹੜੀ ਅਸੀਂ ਚਾਰ ਬੱਸਾਂ ਲਈ ਜਾ ਸਕਾਂ। ਇੱਕ ਬੱਸ ਦਾ ਜਿਹੜਾ ਆਪਣੇ ਵੀਰ ਜਿਹੜੇ ਜੁੜੇ ਹੋਏ ਨੇ, ਉਹਨਾਂ ਦੇ ਸਹਿਯੋਗ ਨਾਲ ਦਸ ਰੁਪਏ ਮਹੀਨਾ, ਦਸ ਰੁਪਏ ਟਿਕਟ ਜਿਹੜੀ ਦਰਬਾਰ ਸਾਹਿਬ ਤੇ ਗੋਇੰਦਵਾਲ ਸਾਹਿਬ ਲਈ ਇੱਕ ਹਰ ਮਹੀਨੇ ਦੀ ਲਾਸਟ ਮੰਡੇ ਬਿਲਕੁਲ ਸ਼ੁ- ਸ਼ੁਰੂ ਕੀਤੀ ਉਹ ਨਵੇਂ ਤੋਂ। ਹੁਣ ਐਸੇ ਤਰ੍ਹਾਂ ਹੀ ਚੱਲਦੀ ਰਹਿਣੀ ਹੈ ਸੰਗਤਾਂ ਦੇ ਸਹਿਯੋਗ ਦੇ ਨਾਲ ਔਰ ਵੀਰਾਂ ਦੇ ਪਿਆਰ ਦੇ ਨਾਲ। ਮੈਂ ਧੰਨਵਾਦ ਕਰਦਾ। ਤੇ ਨਿਸ਼ਕਾਮ ਸੇਵਾ ਹੈ, ਬਿਲਕੁਲ ਹੀ ਨਾ ਮਾਤਰ ਜਿਹੜੀ ਨਿਸ਼ਕਾਮ ਸੇਵਾ ਦਸ ਰੁਪਏ ਹੈ, ਕੋਈ ਇੱਦਾਂ ਦੀ ਕੋਈ ਲੰਬਾ ਚੌੜਾ ਨਹੀਂ ਹੈ। ਔਰ ਮੈਂ ਗੁਰੂ ਮਹਾਰਾਜ ਦੇ ਅੱਗੇ ਅਰਦਾਸ ਕਰਦਾ, ਐਸੇ ਤਰ੍ਹਾਂ ਹੀ ਸੰਗਤਾਂ ਦੇ ਸਹਿਯੋਗ ਨਾਲ ਅਸੀਂ ਸੇਵਾ ਕਰਦੇ ਰਹੀਏ ਔਰ ਸੰਗਤਾਂ ਦਾ ਸਾਨੂੰ ਸਹਿਯੋਗ ਮਿਲਦਾ ਰਹੇ। ਮੈਂ ਧੰਨਵਾਦ ਕਰਦਾ ਗੁਰੂ ਗ੍ਰੰਥ ਸਾਹਿਬ ਦਾ ਮਹਾਰਾਜ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੇਵਾ ਕਰਤ ਹੋਏ ਨਾ ਕਾਮੀ, ਜਿਸ ਕੋ ਹੋਤ ਪ੍ਰਾਪਤ ਸੁਆਮੀ। ਸਾਡੇ ਬਹੁਤ ਹੀ ਸਤਿਕਾਰਯੋਗ ਵੀਰ ਰਜਿੰਦਰ ਸਿੰਘ ਜੀ ਰਾਜਾ ਔਰ ਸਾਡੇ ਸਤਿਕਾਰਯੋਗ ਵੀਰ ਸਰਦਾਰ ਗੁਰਦੀਪ ਸਿੰਘ ਨੀਟੋ, ਗੁਰੂ ਕੀ ਲਾਡਲੀ ਫੌਜ ਸੇਵਾ ਸੁਸਾਇਟੀ ਵੱਲੋਂ ਅੱਜ ਉਪਰਾਲਾ ਨਾਨਕਸਰ ਜਗਰਾਉਂ ਵਿਖੇ ਇਹ ਜੋ ਹਰ ਮਹੀਨੇ ਗੁਰੂ ਕੀ ਲਾਡਲੀ ਸੇਵਾ ਸੁਸਾਇਟੀ ਵਾਲੇ ਬੱਸ ਹਰ ਮਹੀਨੇ ਲੈ ਕੇ ਜਾਂਦੇ ਹਨ। ਅੱਜ ਅਸੀਂ ਸਾਰੇ ਵੀਰਾਂ ਨੇ ਰਲ ਕੇ ਇਹ ਬੱਸ ਨੂੰ ਰਵਾਨਗੀ ਕੀਤੀ ਹੈ ਔਰ ਸਤਿਗੁਰ ਦੇ ਚਰਨਾਂ 'ਚ ਅਰਦਾਸ ਜੋੜਨੀ ਬੇਨਤੀ ਕੀਤੀ ਹੈ, ਸੱਚੇ ਪਾਤਸ਼ਾਹ ਇਸ ਸੁਸਾਇਟੀ ਨੂੰ ਦਿਨ ਰੁ- ਦੁਗਣੀ ਰਾਤ ਚੁਗਣੀ ਤਰੱਕੀ ਬਖਸ਼ਣ ਤੇ ਇਸ ਤਰ੍ਹਾਂ ਹੀ ਗੁਰੂ ਧਾਮਾਂ ਲਈ ਇਹ ਸੇਵਾ ਨਿਭਾਉਂਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਨੂੰ ਇੱਕ ਛੋਟੀ ਜਿਹੀ ਬੇਨਤੀ ਹੈ ਕਿ ਇੱਕੀ ਤਰੀਕ ਨੂੰ ਲੁਧਿਆਣੇ ਤੋਂ ਕਾਫੀ ਵੱਡੀ ਗਿਣਤੀ ਵਿੱਚ ਸੰਗਤਾਂ ਦਾ ਇਕੱਠ ਦਾ ਜੱਥਾ ਲੈ ਕੇ ਦਿੱਲੀ ਦੇ ਜਿੰਨੇ ਵੀ ਗੁਰਦੁਆਰੇ ਇਤਿਹਾਸਕ ਨੇ, ਸਾਰੇ ਗੁਰਦੁਆਰਿਆਂ ਦੇ ਦਰਸ਼ਨਾਂ ਲਈ ਇੱਥੋਂ ਗੁਰਦੁਆਰਾ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਫੀਲਡਗੰਜ ਤੋਂ ਇੱਕੀ ਤਰੀਕ ਸਵੇਰੇ ਜੱਥਾ ਰਵਾਨਾ ਹੋਏਗਾ। ਜਿਹੜੀ ਸੰਗਤ ਨੇ ਵੀ ਇਸ ਜੱਥੇ ਨਾਲ ਜਾਣਾ ਹੈ ਦਿੱਲੀ ਗੁਰਦੁਆਰਿਆਂ ਦੇ ਦਰਸ਼ਨਾਂ ਲਈ, ਉਹ ਇੱਥੇ ਸਾਡੇ ਵੀਰ ਰਜਿੰਦਰ ਸਿੰਘ ਰਾਜਾ ਨਾਲ ਸੰਪਰਕ ਕਰ ਸਕਦੇ ਨੇ। ਉਹਨਾਂ ਨਾਲ ਸੰਪਰਕ ਕਰਕੇ ਆਪਣੇ ਟਿਕਟਾਂ ਬੁੱਕ ਕਰਾਓ ਅਤੇ ਜਿਨ੍ਹਾਂ ਨੇ ਵੀ ਜੱਥੇ ਨਾਲ ਜਾਣਾ ਹੈ, ਸਾਰੀ ਜੱਥੇ ਦੇ ਵਿੱਚ ਬਿਲਕੁਲ ਨਿਸ਼ਕਾਮ ਸੇਵਾ, ਫ੍ਰੀ ਸੇਵਾ ਹੈ। ਜੋ ਸੰਗਤ ਆਉਣਾ ਚਾਹੁੰਦੀ ਹੈ, ਉਹ ਰਜਿੰਦਰ ਸਿੰਘ ਰਾਜਾ ਨਾਲ ਸੰਪਰਕ ਕਰਕੇ ਇੱਕੀ ਤਰੀਕ ਤੋਂ ਪਹਿਲਾਂ ਪਹਿਲਾਂ ਆਪਣੀਆਂ ਟਿਕਟਾਂ ਬੁੱਕ ਕਰਾਓ ਅਤੇ ਯਾਤਰਾ ਤੇ ਗੁਰੂ ਘਰ ਦੇ ਦਰਸ਼ਨਾਂ ਲਈ ਜਾਓ। ਵਾਹਿਗੁਰੂ। ਅੱਜ ਦੀ ਜਿਹੜੀ ਯਾਤਰਾ ਹੈ ਜੀ, ਪਿਛਲੇ ਕਈ ਸਾਲਾਂ ਤੋਂ ਨਿਰੰਤਰ ਚੱਲ ਰਹੀ ਸੇਵਾ, ਜੋ ਪੂਰਨਮਾਸ਼ੀ ਤੇ ਨਾਨਕਸਰ ਤੇ ਸੰਗਰਾਂਦ ਤੇ ਦਰਬਾਰ ਸਾਹਿਬ, ਇਹ ਪਿਛਲੇ ਕਈ ਸਾਲਾਂ ਤੋਂ ਸੇਵਾ ਚੱਲ ਰਹੀ ਹੈ, ਜੋ ਗੁਰੂ ਕੀ ਲਾਡਲੀ ਫੌਜ ਵੱਲੋਂ ਨਿਰੰਤਰ ਨਿਭਾਈ ਜਾ ਰਹੀ ਹੈ। ਮੈਂ ਰਾਜਾ ਜੀ ਤੇ ਬੱਬੂ ਭਾਈ ਦਾ ਬਹੁਤ ਹੀ ਸ਼ਲਾਘਾਯੋਗ ਕਦਮ ਹੈ ਵੀ ਜੋ ਇੰਨੇ ਸਾਲਾਂ ਤੋਂ ਨਿਰੰਤਰ ਨਿਸ਼ਕਾਮ ਸੇਵਾ ਕਰ ਰਹੇ ਨੇ। ਮੈਂ ਹੋਰ ਵੀ ਯੁਵਾ ਪੀੜ੍ਹੀ ਨੂੰ ਬੇਨਤੀ ਕਰਦਾ ਵੀ ਇਹਨਾਂ ਨੂੰ ਦੇਖ ਕੇ ਇਹਨਾਂ ਨਾਲ ਜੁੜੋ ਤੇ ਸੰਗਤ ਨੂੰ ਬੇਨਤੀ ਕਰਦਾ ਵੀ ਜੋ ਵੀ ਸੰਗਤ ਆਪ ਨਹੀਂ ਆ ਸਕਦੇ, ਜੋ ਵੀ ਸੇਵਾ ਕਰਨਾ ਚਾਹੁੰਦੇ, ਇਹਨਾਂ ਨਾਲ ਇਹਨਾਂ ਨਾਲ ਜੁੜ ਕੇ ਇਹਨਾਂ ਮਾਧਿਅਮ ਰਾਹੀਂ ਗੁਰੂ ਘਰ ਦੀ ਸੇਵਾ ਕਰੋ, ਤਾਂ ਕਿ ਹੋਰ ਵੱਧ ਤੋਂ ਵੱਧ ਸੰਗਤ ਜਾਵੇ। ਜਿਹੜੇ ਲੋਕ ਨਹੀਂ ਜਾ ਸਕਦੇ, ਮਜਬੂਰ ਨੇ, ਉਹਨਾਂ ਨੂੰ ਵੀ ਇਹ ਜੱਥਾ ਲੈ ਕੇ ਜਾਂਦਾ ਹੈ। ਤੇ ਸਭ ਤੋਂ ਵੱਡੀ ਬੇਨਤੀ ਹੈ ਵੀ ਜਿਸ ਸੰਗਤ ਕੋਲ, ਇਹ ਨਹੀਂ ਵੀ ਜੇ ਕਿਰਾਇਆ ਲੈਂਦੇ, ਜਿਸ ਸੰਗਤ ਕੋਲ ਕਿਰਾਇਆ ਵੀ ਨਹੀਂ ਹੈ, ਉਹਦੇ ਲਈ ਵੀ ਇਸ ਯਾਤਰਾ ਦੇ ਦਰਵਾਜ਼ੇ ਓਪਨ ਖੁੱਲ੍ਹੇ ਨੇ, ਜਿਹੜੀ ਮਰਜ਼ੀ ਸੰਗਤ ਆ ਸਕਦੀ ਹੈ। ਕੋਈ ਇੱਥੇ ਕੰਡੀਸ਼ਨ ਨਹੀਂ ਵੀ ਤੁਸੀਂ ਟਿਕਟ ਲੈਣੀ ਹੈ ਜਾਂ ਨਹੀਂ ਲੈਣੀ। ਜੋ ਸੰਗਤ ਹੈ, ਜੇ ਕੋਈ ਘਰੋਂ ਵੀ ਨਹੀਂ ਆ ਸਕਦੇ, ਉਹਨੂੰ ਘਰੋਂ ਵੀ ਲਿਜਾਣ ਦੀ ਵਿਵਸਥਾ ਸਾਰੀ ਕੀਤੀ ਜਾਂਦੀ ਹੈ। ਤੇ ਸਾਰੀ ਸੰਗਤ ਨੂੰ ਬੇਨਤੀ ਹੈ, ਵੱਧ ਚੜ੍ਹ ਕੇ ਇਹਨਾਂ ਦਾ ਸਾਥ ਦਿਓ, ਇਹਨਾਂ ਦਾ ਸਹਿਯੋਗ ਦਿਓ, ਤਾਂ ਕਿ ਇਹ ਹੋਰ ਇਹ ਤੋਂ ਵੱਧ ਚੜ੍ਹ ਕੇ ਉਪਰਾਲਾ ਕਰ ਸਕਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪੂਰਨਮਾਸ਼ੀ ਦੇ ਪਵਿੱਤਰ ਦਿਹਾੜੇ ਦੇ ਉੱਪਰ ਗੁਰੂ ਗੁਰੂ ਕੀ ਲਾਡਲੀ ਫੌਜ ਸੇਵਾ ਸੁਸਾਇਟੀ ਵੱਲੋਂ ਕਈ ਸਾਲਾਂ ਤੋਂ ਹਰ ਮਹੀਨੇ ਵੱਖ-ਵੱਖ ਤੀਰਥਾਂ 'ਤੇ ਲਿਜਾ ਕੇ ਬੱਸ ਜਿਹੜੀ ਹੈ ਫਰੀ ਸੇਵਾ ਵਾਸਤੇ ਜਾਂਦੀ ਆ। ਮੈਂ ਇਹਨਾਂ ਵੀਰਾਂ ਦਾ ਬਹੁਤ ਧੰਨਵਾਦੀ ਹਾਂ, ਬੱਬੂ ਜੀ ਦਾ, ਰਾਜਾ ਜੀ ਦਾ, ਸਰਦਾਰ ਸੁਰਜੀਤ ਸਿੰਘ ਸਚਦੇਵਾ ਜੀ ਦਾ, ਜਿਹੜੇ ਹੋਰ ਇਹਨਾਂ ਦੇ ਸਾਥੀ ਨੇ ਉਹਨਾਂ ਦਾ, ਕਿਉਂਕਿ ਇਹ ਗੁਰੂ ਦਾ ਕੰਮ ਕਰਦੇ ਆ, ਇਹ ਗੁਰੂ ਦੇ ਨਾਲ ਸੰਗਤਾਂ ਨੂੰ ਜੋੜਦੇ ਆ। ਕਿਉਂਕਿ ਜਦੋਂ ਅਸੀਂ ਆਪਣਾ ਪ੍ਰਚਾਰ ਸਿੱਖੀ ਦਾ ਗੁਰੂ ਮਰਿਆਦਾ ਦੇ ਵਿੱਚ ਰਹਿ ਕੇ ਕਰਾਂਗੇ, ਤਾਂ ਮੈਂ ਸਮਝਦਾ ਕਿ ਸਾਡੇ ਨਾਲ ਜਿਹੜੀ ਸੰਗਤ ਆ ਵੱਧ ਤੋਂ ਵੱਧ ਜੁੜੇਗੀ। ਅੱਜ ਕਈ ਸਾਲਾਂ ਤੋਂ ਸੰਗਤ ਇਹਨਾਂ ਨਾਲ ਜੁੜੀ ਆ। ਜਿੱਥੇ ਨਾਨਕਸਰ ਜਗਰਾਉਂ ਵਿਖੇ ਅੱਜ ਇਹ ਬੱਸ ਜਾ ਰਹੀ ਆ, ਉੱਥੇ ਹਰ ਮਹੀਨੇ ਇੱਕ ਇੱਕ ਮਹੀਨੇ ਇੱਧਰ ਜਾਂਦੀ ਆ ਔਰ ਇੱਕ ਮਹੀਨੇ ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਜਾਂਦੀ ਆ। ਇਹਨਾਂ ਦਾ ਹੌਸਲਾ ਵਧਾਉਣ ਦੇ ਲਈ ਮੈਂ ਸਮਝਦਾ ਕਿ ਸਾਡੇ ਵਰਗੇ ਨੌਜਵਾਨਾਂ ਨੂੰ, ਸਾਡੇ ਜਿਹੜੇ ਲੀਡਰ ਸਾਹਿਬਾਨ ਨੇ ਉਹਨਾਂ ਨੂੰ, ਧਾਰਮਿਕ ਜਥੇਬੰਦੀਆਂ ਦੇ ਆਗੂ ਨੇ ਜਿਹੜੇ, ਉਹਨਾਂ ਨੂੰ ਇਹ ਅੱਗੇ ਆਉਣਾ ਚਾਹੀਦਾ, ਤਾਂ ਜੋ ਅਸੀਂ ਸਾਰੇ ਜਾਣੇ ਅੱਗੇ ਆ ਕੇ ਇਸ ਗੁਰੂ ਕੀ ਫੌਜ ਲਾਡਲੀ ਫੌਜ ਜਿਹੜੀ ਹੈ ਸੇਵਾ ਸੁਸਾਇਟੀ ਦੇ ਨਾਲ ਜੁੜ ਕੇ ਹੋਰ ਵੱਖ ਵੱਖ ਤੀਰਥ ਸਥਾਨਾਂ ਦੇ ਉੱਪਰ ਜਾਈਏ। ਸਰਕਾਰਾਂ ਤਾਂ ਕਹਿੰਦੀਆਂ ਨੇ ਕਿ ਅਸੀਂ ਜਿਹੜੀ ਸੇਵਾ ਵਾ ਆਪਣੇ ਬਜ਼ੁਰਗਾਂ ਨੂੰ ਕਰਾਵਾਂਗੇ, ਉਹਨਾਂ ਵਾਸਤੇ ਫਰੀ ਬੱਸਾਂ ਭੇਜਾਂਗੇ, ਟ੍ਰੇਨਾਂ ਭੇਜਾਂਗੇ। ਮੈਂ ਸਮਝਦਾ ਕਿ ਇਹਨਾਂ ਨੌਜਵਾਨਾਂ ਨੇ ਤਾਂ ਕਈ ਸਾਲਾਂ ਤੋਂ ਇਹ ਜਿਹੜਾ ਉਪਰਾਲਾ ਕਰ ਰਹੇ ਆ, ਅਸੀਂ ਇਹਨਾਂ ਦੇ ਬਹੁਤ ਬਹੁਤ ਧੰਨਵਾਦੀ ਆ। ਇੰਨਾ ਹੀ ਕਹਿੰਦਾ ਹੋਇਆ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਜੀ ਕਾ ਖਾਲਸਾ, ਵਾਹਿਗੁਰੂ।